ਇੱਕ ਗੱਲ ਇਹ ਵੀ ਉੱਠਦੀ ਹੈ ਨਾ ਕਿ ਬਾਦਲ ਪਰਿਵਾਰ ਹੀ shiromani akali dal ਨਹੀਂ।
ਨੋ, ਗਲਤ ਗੱਲ, ਬਿਲਕੁਲ ਗਲਤ ਗੱਲ ਹੈ। ਅੱਜ ਜੋ ਇਲਜ਼ਾਮ ਲਗਾਏ ਜਾ ਰਹੇ ਕਿ ਬਾਦਲ ਪਰਿਵਾਰ shiromani akali dal ਹੈਗਾ, ਇਹ ਸਿਰਫ ਤਾਂ ਸਿਰਫ ਜੇ ਲਗਾਏ ਜਾ ਰਹੇ ਤੇ ਆਪਣਾ ਅਯਾਲੀ ਸਾਹਿਬ ਤੋਂ ਲਗਾਏ ਜਾ ਰਹੇ ਜਾਂ ਮਿਸਟਰ ਚਰਨਜੀਤ ਸਿੰਘ ਬਰਾੜ ਹੈਗਾ, ਦੋ ਜਣ ਲਗਾ ਰਹੇ।
ਹੂੰ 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 ਹੂੰ
ਮੈਂ ਇਹਨਾਂ ਨੂੰ ਇੱਕ ਸਵਾਲ ਪੁੱਛਦਾ, ਜਦੋਂ ਸਰਕਾਰ ਸੀਗੀ ਤੁਸੀਂ ਉਦੋਂ ਪੂਰਾ ਆਨੰਦ ਮੰਨਿਆ। ਚਰਨਜੀਤ ਬਰਾੜ ਜੀ ਦਾ ਪਿਛੋਕੜ ਆਪਾਂ ਸਭ ਨੂੰ ਪਤਾ ਹੈ, ਅਯਾਲੀ ਸਾਹਿਬ ਦਾ ਪਿਛੋਕੜ ਸਭ ਨੂੰ ਪਤਾ ਹੈ, ਇਹ ਤੇ ਬਾਰੇ ਗੱਲ ਨਹੀਂ ਕਰਦਾ।
ਹੂੰ ਹੂੰ
ਅੱਜ ਇੱਥੇ ਕਰੋੜ ਕਰੋੜ ਰੁਪਏ, 5-5 ਕਰੋੜ ਦੀਆਂ ਗੱਡੀਆਂ ਲੈ ਕੇ ਤੁਰੇ ਫਿਰਦੇ ਹਾਂ ਅਸੀਂ।
ਹੂੰ
ਉਦੋਂ ਜਦੋਂ ਇਲਜ਼ਾਮ ਲੱਗੇ ਸੀ ਅਯਾਲੀ ਸਾਹਿਬ ਦੇ ਉੱਤੇ, ਸਰਕਾਰ ਤੇ ਕਾਂਗਰਸ ਨੇ ਇਲਜ਼ਾਮ ਲਗਾਏ ਸੀ, ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਏ ਸੀਗੇ ਕਿ ਭਾਈ ਤੂੰ ਚਿੱਟੇ ਦਾ ਵਪਾਰੀ ਹੈ, ਤੇਰੇ ਡੈਸਕ ਦੇ ਉੱਤੋਂ ਚਿੱਟਾ ਵਿਕਦਾ।
ਹੂੰ ਹੂੰ
ਤੇ ਅੱਜ ਉਹੀ ਅਯਾਲੀ ਸਾਹਿਬ ਨੂੰ ਅਸੈਂਬਲੀ ਦੇ ਵਿੱਚ ਸੀਐਮ ਸਾਹਿਬ ਕਹਿੰਦੇ ਨੇ, ਜਿਹੜਾ ਕਿ ਅਸੈਂਬਲੀ ਦਾ ਸਵਾਲ ਨਹੀਂ ਹੈ, ਕਿ ਅਯਾਲੀ ਸਾਹਿਬ ਮੈਂ ਦੇਖਿਆ ਤੁਹਾਡੇ ਤੋਂ ਵਧੀਆ ਕਲੋਨੀ ਪੂਰੇ Punjab 'ਚ ਨਹੀਂ ਬਣੀ।
ਹੂੰ ਜੀ।
ਇਹ ਪਰਸਨਲ ਸਵਾਲ ਜਿਹੜਾ ਹੈਗਾ, ਕਿਆ ਅਸੈਂਬਲੀ 'ਚ ਉੱਠ ਸਕਦਾ? ਕਿਆ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਵਾਲ ਅਸੈਂਬਲੀ ਜਾ ਸਕਦਾ?
ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਹੈ। ਉੱਥੇ ਬਾਰੇ ਅਯਾਲੀ, ਉੱਥੇ ਬੈਠ ਕੇ ਅਯਾਲੀ ਸਾਹਿਬ ਸੀਐਮ ਸਾਹਿਬ ਨੂੰ ਰਿਕੁਐਸਟ ਕਰਦੇ ਨੇ ਕਿ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਦੇ ਲਾਹਣ ਤੇ ਬਣਾਉਣ ਵਾਸਤੇ, ਲਗਾਉਣ ਵਾਸਤੇ ਸਾਡੇ ਰੂਲਸ ਬਣਾਏ ਜਾਣ।
ਹੂੰ
ਕਿਆ ਸਿੱਖ ਰਹਿਤ ਮਰਿਆਦਾ ਤੋਂ ਉੱਤੇ ਆਪਣਾ ਲੈਜਿਸਲੇਟਿਵ ਅਸੈਂਬਲੀ ਹੋ ਗਈ? ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਅਸਲ 'ਚ ਕੀ ਹੈ।
ਹੂੰ
ਇਹ ਨੌਲੇਜ ਦੀ ਘਾਟ ਹੈ। ਲੋਕਾਂ ਦੇ ਵਿੱਚ ਇੱਕ ਗਲਤ ਨੈਰੇਟਿਵ ਤਿਆਰ ਕਰਕੇ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ, ਪਰ ਲੋਕੀ ਨਾ ਬਹੁਤ ਸਿਆਣੇ।
ਹੂੰ ਹੂੰ
ਮੈਂ ਆਮ ਗੱਲਾਂ ਕਰਦਾ, ਅੱਜ ਤੋਂ ਕਰੀਬ ਮਹੀਨਾ ਪਹਿਲੇ ਮੈਂ ਅਗਰ ਗੱਲ ਕਰਦਾ ਪਰਮ ਜੀ, ਤਦੋਂ ਇਹ ਹੁੰਦਾ ਸੀਗਾ ਨਹੀਂ ਜੀ ਪੰਜ ਮੈਂਬਰੀ ਜਿਹੜੀ ਕਮੇਟੀ ਹੈਗੀ ਅਕਾਲ ਤਖਤ ਸਾਹਿਬ ਦੇ ਫਸੀਲ ਤੋਂ ਤਿਆਰ ਹੋਈ ਹੈ ਤੇ ਇੱਦਾਂ ਦਾ ਕਰਕੇ ਹੋਈ ਹੈ।
ਹੂੰ ਹੂੰ
ਅੱਜ ਮੈਂ ਜਦੋਂ ਗੱਲ ਕਰਦਾ ਲੋਕਾਂ ਦਾ ਮਨ ਬਦਲ ਗਿਆ। ਲੋਕੀ ਕਹਿੰਦੇ ਨਹੀਂ ਤੁਸੀਂ ਗੱਲ ਠੀਕ ਕਰਦੇ। 7 ਮੈਂਬਰੀ ਕਮੇਟੀ ਸੀਗੀ, 5 ਮੈਂਬਰੀ ਇਹਨਾਂ ਨੇ ਆਪ ਬਣਾਈ ਹੈ, 5 ਮੈਂਬਰੀ ਕਮੇਟੀ ਕਰ ਦਿੱਤੀ।
ਹੂੰ
ਹੁਣ ਦੂਜੀ ਗੱਲ ਤੇ ਮੈਂ ਆਉਂਦਾ ਜਿੱਥੇ ਮੈਂ ਗੱਲ ਸ਼ੁਰੂ ਕਰਦਾ।
ਹੂੰ
ਹੁਣ ਇਸੇ ਚੀਜ਼ ਨੂੰ ਕਲੈਰੀਫਾਈ ਕਿਹਨੇ ਕੀਤਾ? ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ, ਗਿਆਨੀ ਰਘਬੀਰ ਸਿੰਘ ਜੀ ਨੇ। ਉਹ ਕਹਿੰਦੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਸੀ, ਮੈਂ ਨਿਗਰਾਨ ਕਮੇਟੀ ਬਣਾਈ ਸੀਗੀ। ਤੁਸੀਂ ਵੀਡੀਓ ਦੇਖੀ ਹੋਣੀ ਹੈ।
ਜੀ ਬਿਲਕੁਲ।
ਨਿਗਰਾਨ ਕਮੇਟੀ ਦਾ ਕੀ ਮਤਲਬ ਹੁੰਦਾ? ਕਿਆ ਕੋਈ ਭਰਤੀ ਗਲਤ ਨਾ ਹੋਵੇ।
ਹੂੰ
ਮੈਂ ਤੁਹਾਨੂੰ ਵਾਅਦਾ ਕਰਦਾ ਔਰ ਮੈਂ ਉੱਪਰਲੀ ਕਹਿੰਦਾ 5 ਮੈਂਬਰਾਂ ਨੂੰ, 27.5 ਲੱਖ ਬੰਦੇ ਦੀ ਭਰਤੀ ਹੋਈ, ਤੁਸੀਂ ਉਹਦਾ ਆਧਾਰ ਕਾਰਡ ਚੈੱਕ ਕਰੋ, ਤੁਸੀਂ ਮੋਬਾਈਲ ਨੰਬਰ ਚੈੱਕ ਕਰੋ, ਤੁਸੀਂ ਲਿਸਟਾਂ ਚੈੱਕ ਕਰੋ, ਤੁਸੀਂ ਪੈਸੇ ਚੈੱਕ ਕਰੋ, ਅਕਾਊਂਟ 'ਚ ਪੈਸੇ ਗਏ ਆ ਚੈੱਕ ਕਰੋ, ਉਹ 'ਚ ਕੋਈ ਡਿਸਕ੍ਰਿਪੈਂਸੀ ਹੈਗੀ ਹੈ।
ਹੂੰ ਬਿਲਕੁਲ ਬਿਲਕੁਲ। ਹੂੰ
ਜੇ ਡਿਸਕ੍ਰਿਪੈਂਸੀ ਹੈਗੀ ਹੈ ਉਹਨੂੰ ਸਾਹਮਣੇ ਰੱਖੋ, ਸਾਰੀ ਆਪਾਂ ਭਰਤੀ ਦੁਬਾਰਾ ਕਰਦੇ।
ਹੂੰ ਹੂੰ
ਪਰ ਜੇ ਉਹ 'ਚ ਡਿਸਕ੍ਰਿਪੈਂਸੀ ਨਹੀਂ ਹੈਗੀ ਤਾਂ ਫਿਰ ਦੁਬਾਰਾ ਭਰਤੀ ਦਾ ਕੀ ਮਤਲਬ ਹੈ?
ਬਿਲਕੁਲ।
ਪੈਰਲਲ ਭਰਤੀ ਦਾ ਕੀ ਮਤਲਬ ਹੈ?
ਹੂੰ।